ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਤੁਹਾਡਾ Abhiraj dairy farm ਦੇ ਵਿੱਚ ਜੀ। ਅੱਜ ਦੀ ਵੀਡੀਓ ਬਾਈ ਪਿੰਡ ਲੀਲਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਆ ਤੁਹਾਡੇ ਸਾਹਮਣੇ ਵੀਰੇ ਆ ਪਲੂਣ ਵੱਛੀ ਆ। ਥਣ ਚੈੱਕ ਕਰ ਲਓ, ਇੱਕ ਮਹੀਨਾ ਸੂਣ ਚ ਬਾਕੀ ਆ ਇਹਦੇ। ਸੀਲ ਸਾਊ ਆ ਵਧੀਆ, ਹੱਥ ਫਰਾ ਲੈਂਦੀ ਆ ਤੇ ਤਿਆਰੀ ਚੰਗੀ ਕਰਦੀ ਆਉਂਦੀ ਆ। ਥਣ ਲੇਵਾ ਪੱਟਦੀ ਆਉਂਦੀ ਆ ਝੋਲੀ। ਇੱਕ ਮਹੀਨਾ ਬਾਕੀ ਆ ਇਹਦਾ। ਤੇ ਨਾਲ ਜਿਹੜੀ ਇਹ ਗਾਂ ਆ ਬਾਈ, ਤੇ ਇਹਦੇ ਥੱਲੇ ਬਈ ਛੇ ਕਿਲੋ ਦੁੱਧ ਆ, ਤੋਕੜ ਆ, ਗੱਭਣ ਹੈ ਨਹੀਂ ਕਿ ਕੱਲੀ ਤੋਕੜ ਆ। ਦੇਖ ਲਓ, ਥਣਾ ਥੁਣਾ ਹੀ ਸਾਫ ਆ ਬਈ, ਬਾਈ ਉਹਨੇ ਘਰੇ ਚੋਂਦੇ ਆ। ਤੇ ਇਹਦੇ ਹਾਲ ਵੱਛੀ ਦੇਣੀ ਆ ਨਾਲ ਇਹਦੇ?
ਹਾਂ, ਹੈਗੀ।
ਨਾਲ ਹੀ ਦੇ ਦੇਣੀ ਆ ਕਿ ਰੱਖਣੀ ਆ?
ਦੇ ਦੇਣੀ, ਦੇ ਦੇਣੀ।
ਮਗਰ ਇਹਦੇ ਵੱਛੀ ਆ ਬਾਈ। ਆ ਗਾਂ ਦੇ ਛੇ ਕਿਲੋ ਦੁੱਧ ਆ ਇਹਦਾ ਤੇ ਆਹ ਵੱਛੀ ਆ। ਵੱਛੀ ਵੀ ਪੂਰੀ ਵਧੀਆ ਵਾ, ਸਾਹੀਵਾਲ ਨੂੰ ਟੱਚ ਕਰਦੀ ਆ, ਲਾਲ ਰੰਗ ਦੀ ਵੱਛੀ ਆ। ਤੇ ਆਹ ਗਾਂ ਵਾ, ਛੇ ਕਿਲੋ ਦੁੱਧ ਆ ਤੇ ਆਹ ਵੱਛੀ ਆ ਪਲੂਣ। ਛੋਟਾ ਮੂੰਹ ਆ, ਥੋੜੀ ਜਿਹੀ ਕਰੋਚ ਪੈਂਦੀ ਆ, ਇੱਕ ਮਹੀਨਾ ਬਾਕੀ ਆ। ਤੇ ਵੀਰੇ ਦਾ ਨੰਬਰ ਸਕਰੀਨ ਤੇ ਲਾ ਦਾਂਗੇ, ਜੇ ਕਿਸੇ ਨੇ ਲੈਣੀਆਂ ਹੋਣ ਤਾਂ ਬਾਈ ਨਾਲ ਫੋਨ ਤੇ ਗੱਲ ਕਰਕੇ ਖਰੀਦ ਸਕਦੇ ਹੋ। ਮੁੱਲ ਫੋਨ ਤੇ ਕਰਾਂਗੇ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।